ਹਾਂਜੀ ਕਰੀਮਪੁਰੀ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਜੈ ਭੀਮ।
ਸਰ, ਤੁਸੀਂ ਉਚੇਚੇ ਤੌਰ ਤੇ ਸੰਗਰੂਰ ਦੇ ਵਿੱਚ ਆਏ, ਦੱਸੋਗੇ ਕੀ ਕਾਰਨ ਰਿਹਾ?
ਪਿਛਲੇ ਦਿਨੀ ਤੁਹਾਡੇ ਸੰਗਰੂਰ ਦੇ ਵਿੱਚ ਜੋ ਪੰਜਾਬ ਦੀ ਸਰਕਾਰ ਸ਼ਰੇਆਮ ਮਜ਼ਦੂਰਾਂ ਤੇ, ਬੇਜ਼ਮੀਨੇ ਗਰੀਬਾਂ ਤੇ ਬੇਤਹਾਸ਼ਾ ਜ਼ਬਰ ਕਰਦੀ ਨਜ਼ਰ ਆਈ, ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਕਿ ਐਸਾ ਜ਼ਬਰ ਇਹਨਾਂ ਤੋਂ ਘੱਟੋ ਘੱਟ ਉਮੀਦ ਨਹੀਂ ਸੀ। ਔਰ ਇਸ ਤੋਂ ਜ਼ਿਆਦਾ ਅਫਸੋਸ ਹੈ ਕਿ ਬਹੁਜਨ ਸਮਾਜ ਪਾਰਟੀ ਨੇ ਉਸੇ ਦਿਨ ਇਸ ਘਟਨਾਕ੍ਰਮ ਨੂੰ ਕੰਡੈਮ ਕੀਤਾ, ਪਰ ਬਾਕੀ ਕੋਈ ਰਾਜਨੀਤਿਕ ਦਲ ਅੱਜ ਤੱਕ ਆ ਕੇ ਬੇਜ਼ਮੀਨੇ ਗਰੀਬਾਂ ਨਾਲ ਖੜਾ ਨਹੀਂ ਹੋਇਆ। ਸਾਰੇ ਅਜੇ ਵੀ ਰਾਜਾਸ਼ਾਹੀ ਸਿਸਟਮ ਨਾਲ ਕਾਂਗਰਸ ਵੀ ਖੜੀ, ਰਾਜਾਸ਼ਾਹੀ ਸਿਸਟਮ ਨਾਲ ਬੀਜੇਪੀ, ਅਕਾਲੀ ਦਲ, ਆਪ, ਇਹ ਚਾਰੇ ਧਿਰਾਂ ਰਾਜਾਸ਼ਾਹੀ ਸਿਸਟਮ ਨਾਲ ਖੜੀਆਂ ਨਜ਼ਰ ਆਉਣੀਆਂ। ਗਰੀਬਾਂ ਨਾਲ, ਮਜ਼ਦੂਰਾਂ ਨਾਲ, ਬੇਜ਼ਮੀਨਿਆਂ ਨਾਲ, ਛੋਟੇ ਕਿਸਾਨਾਂ ਨਾਲ ਕੋਈ ਨਜ਼ਰ ਨਹੀਂ ਆਉਂਦਾ। ਅਸੀਂ ਉਸ ਦਿਨ ਵੀ ਇਹ ਕੰਡਮ ਕੀਤਾ ਸੀ ਸਾਰਾ ਕੁਝ ਔਰ ਕਿਹਾ ਸੀ ਕਿ ਅਗਰ ਸਰਕਾਰ ਆਪਣੀ ਸਮੰਤਵਾਦੀ ਔਰ ਜਾਬਰ ਨੀਤੀ 'ਚ ਬਦਲਾਅ ਨਾ ਕੀਤਾ, ਫਿਊਡਲ ਔਰ ਕਰੂਅਲ ਮਾਈਂਡ ਨੂੰ ਨਾ ਤਿਆਗਿਆ, ਤਾਂ ਬਹੁਜਨ ਸਮਾਜ ਪਾਰਟੀ ਸੰਗਰੂਰ ਪਹੁੰਚ ਕੇ ਵੀ ਅਗਰ ਇੰਟਰਵੀਨ ਕਰਨਾ ਪਿਆ ਤਾਂ ਕਰੂਗੀ। ਤੋ ਕੱਲ ਕਿਉਂਕਿ ਸਾਡੇ ਧਰਨੇ ਪ੍ਰਦਰਸ਼ਨ ਸੀ ਪੂਰੇ ਪੰਜਾਬ ਦੇ ਵਿੱਚ, ਮੈਂ ਕੱਲ ਅੰਮ੍ਰਿਤਸਰ 'ਚ ਸੀ, ਤੋ ਰਾਤ ਹੀ ਮੈਂ ਸੰਗਰੂਰ ਫੋਨ ਕੀਤਾ ਕਿ ਬਈ ਕੱਲ ਸਵੇਰੇ ਅਸੀਂ ਸਾਢੇ ਸੱਤ ਵਜੇ ਇੱਥੇ ਸੰਗਰੂਰ ਪਹੁੰਚਾਂਗੇ ਔਰ ਅਸੀਂ ਸਵੇਰੇ ਸਾਢੇ ਅੱਠ ਵਜੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਮਿਲੇ ਉਹਨਾਂ ਦੇ ਰਿਹਾਇਸ਼ ਤੇ ਔਰ ਉਹਨਾਂ ਨੂੰ ਮੈਮੋਰੰਡਮ ਦਿੱਤਾ ਕਿ ਜਿਹੜੇ ਬੇਗੁਨਾਹ ਲੋਕ, ਜ਼ਮੀਨ ਮੰਗਣਾ ਕੋਈ ਅਪਰਾਧ ਨਹੀਂ, ਇਹ ਕੋਈ ਐਂਟੀ ਨੈਸ਼ਨਲ ਸਟੈਪ ਨਹੀਂ, ਇਹ ਆਪਣਾ ਹੱਕ ਅਧਿਕਾਰ ਵਾ, ਕਿਉਂਕਿ ਜਿੰਨੀ ਜਿਨ੍ਹਾਂ ਦੀ ਸੰਖਿਆ ਭਾਰੀ, ਉਨੀ ਉਹਨਾਂ ਦੀ ਹਿੱਸੇਦਾਰੀ। ਜੋ ਜ਼ਮੀਨ ਸਰਕਾਰੀ ਹੈ, ਉਹ ਜ਼ਮੀਨ ਹਮਾਰੀ ਹੈ। ਇਹ ਬਹੁਜਨ ਸਮਾਜ ਪਾਰਟੀ ਦਾ ਵੀ ਅੰਦੋਲਨ। ਲੇਕਿਨ ਜਿਸ ਤਰ੍ਹਾਂ ਸਰਕਾਰ ਪੇਸ਼ ਆਈ, ਕਿ ਰਾਜਾ ਜਿਹੜਾ ਕਿ ਐਗਰੀਮੈਂਟ ਕਰਕੇ ਭਾਰਤ ਸਰਕਾਰ ਨੂੰ ਆਪਣੀ ਰਿਆਸਤ ਉਹਨੇ ਮਰਜ ਕੀਤੀ ਔਰ ਉਸ ਰਿਆਸਤ ਦੇ ਜੋ ਵੀ ਐਸੈਟ ਸੀਗੇ, ਉਹ ਸਾਰੇ ਇੰਡੀਆ ਗਵਰਨਮੈਂਟ ਦੇ ਹੋ ਗਏ, ਲੇਕਿਨ ਫਿਰ ਵੀ ਸਰਕਾਰ ਉਸ ਰਾਜਾਸ਼ਾਹੀ ਸਿਸਟਮ ਨੂੰ ਬਚਾਉਣ ਲਈ, ਉਹਦੀ ਜਾਇਦਾਦ ਨੂੰ ਬਚਾਉਣ ਲਈ ਮਜ਼ਦੂਰਾਂ ਤੇ ਕਿਰਤੀਆਂ ਤੇ ਡੰਡਾ ਚਲਾਉਂਦੀ ਹੈ, ਉਹਨਾਂ ਨੂੰ ਜੇਲ੍ਹ ਭੇਜਦੀ ਹੈ। ਐਸੇ ਜਾਬਰ ਰਵੱਈਏ ਦੀ ਅਸੀਂ ਨਿੰਦਾ ਕਰਦੇ ਹਾਂ ਸਰਕਾਰ ਦੀ। ਅਸੀਂ ਡੀਸੀ ਸਾਹਿਬ ਨੂੰ ਇਹ ਗੱਲ ਕਹੀ ਹੈ ਕਿ ਬਿਨਾਂ ਕਿਸੇ ਦੇਰੀ ਤੋਂ ਤੁਰੰਤ ਬੇਗੁਨਾਹ ਬੇਜ਼ਮੀਨਿਆਂ ਨੂੰ ਸਰਕਾਰ ਰਿਹਾ ਕਰੇ ਔਰ ਮਿਸ ਹੈਂਡਲਿੰਗ ਲਈ ਜ਼ਿੰਮੇਵਾਰ ਅਧਿਕਾਰੀ, ਮੈਨੂੰ ਲੱਗਦਾ ਗ੍ਰਿਫਤਾਰੀ ਦੀ ਲੋੜ ਪੈਣੀ ਨਹੀਂ ਸੀ, ਸ਼ਾਇਦ ਜ਼ਿਲ੍ਹਾ ਪੁਲਿਸ ਕਪਤਾਨ ਦੇ ਵਿੱਚ ਤਜਰਬੇ ਦੀ ਕਮੀ, ਉਹ ਸਿਚੁਏਸ਼ਨ ਨੂੰ ਪ੍ਰੋਪਰ ਹੈਂਡਲ ਨਹੀਂ ਕਰ ਸਕੇ, ਉਹਨਾਂ ਦੀ ਮਿਸ ਹੈਂਡਲਿੰਗ ਨਾਲ ਇਹ ਸਿਚੁਏਸ਼ਨ ਵਿਗੜੀ। ਪਰੰਤੂ ਫਿਰ ਵੀ ਸਾਡਾ ਸਰਕਾਰ ਨੂੰ ਇਹ ਕਹਿਣਾ ਕਿ ਉਹ ਬਿਨਾਂ ਕਿਸੇ ਦੇਰੀ ਤੋਂ ਇਹਨਾਂ ਨੂੰ ਰਿਹਾ ਕਰਕੇ ਸਰਕਾਰੀ ਜ਼ਮੀਨ ਬੇਜ਼ਮੀਨੇ ਲੋਕਾਂ ਵਿੱਚ ਵੰਡਣ ਲਈ ਜੋ ਵੀ ਲੀਗਲ ਪ੍ਰੋਸੀਜਰ ਅਡਾਪਟ ਕਰਨ ਦੀ ਲੋੜ ਆ, ਉਹਨੂੰ ਸਪੀਡ ਅਪ ਕਰਕੇ ਉਹਨੂੰ ਕਨਕਲੂਜਨ ਤੱਕ ਪਹੁੰਚਾਵੇ। ਬਿਨਾਂ ਕਿਸੇ ਦੇਰੀ ਤੋਂ ਜ਼ਮੀਨ ਵੰਡਣ ਦੀ ਪ੍ਰਕਿਰਿਆ ਦੇ ਉੱਪਰ ਅਮਲ ਸ਼ੁਰੂ ਕੀਤਾ ਜਾਵੇ। ਅਸੀਂ ਯੂਪੀ 'ਚ ਸਰਕਾਰ ਬਣਾ ਕੇ ਤਿੰਨ ਤਿੰਨ ਏਕੜ ਦੇ ਪੱਟੇ ਬੇਜ਼ਮੀਨੇ ਗਰੀਬਾਂ ਨੂੰ, ਦਲਿਤਾਂ ਨੂੰ, ਪਛੜਿਆਂ ਨੂੰ ਔਰ ਜਿਹੜਾ ਗਰੀਬ ਸੀ ਕੋਈ ਵੀ, ਬਾਕੀਆਂ ਨੂੰ ਵੀ ਮੌਕਾ ਦਿੱਤਾ। ਤੋ ਸਾਡਾ ਪੰਜਾਬ ਸਰਕਾਰ ਨੂੰ ਕਹਿਣਾ ਕਿ ਜੇ ਯੂਪੀ 'ਚ ਬੀਐਸਪੀ ਦੀ ਸਰਕਾਰ ਭੈਣ ਮਾਇਆਵਤੀ ਇਹ ਕਰ ਸਕਦੀ ਹੈ, ਬੇਜ਼ਮੀਨੇ ਗਰੀਬਾਂ ਨੂੰ ਜ਼ਮੀਨ ਦੇਣ ਦਾ, ਲੱਖਾਂ ਏਕੜ ਜ਼ਮੀਨ ਵੰਡੀ, ਤਾਂ ਪੰਜਾਬ ਦੀ ਸਰਕਾਰ ਬੇਜ਼ਮੀਨੇ ਗਰੀਬਾਂ ਤੇ ਲਾਠੀਆਂ ਕਿਉਂ ਚਲਾਉਂਦੀ? ਪੰਜਾਬ ਦੀ ਸਰਕਾਰ ਤਾਨਾਸ਼ਾਹ ਤਾਨਾਸ਼ਾਹ ਕਿਉਂ ਬਣ ਗਈ? ਪੰਜਾਬ ਦੀ ਸਰਕਾਰ ਅਗਰ ਕਿਸਾਨ ਅੰਦੋਲਨ ਕਰਦਾ ਤਾਂ ਉਹਨਾਂ ਦੀਆਂ ਟਰੈਲੀਆਂ ਚੱਕ ਲੈ ਜਾਂਦੀ ਹੈ, ਜੇਸੀਬੀ ਚਲਾਉਂਦੀ ਹੈ। ਪੰਜਾਬ ਦੀ ਸਰਕਾਰ ਹੁਸ਼ਿਆਰਪੁਰ ਦੇ ਵਿੱਚ ਮਾਲਕੀ ਵਾਲੇ ਘਰ ਤੀਹ ਚਾਲੀ ਸਾਲ ਤੋਂ ਰਹਿ ਰਹੇ ਲੋਕ, ਜਿਨ੍ਹਾਂ ਦੀਆਂ ਰਜਿਸਟਰੀਆਂ, ਪੈਸੇ ਦਿੱਤੇ ਹੋਏ ਗਰੀਬਾਂ ਦੇ ਘਰਾਂ ਨੂੰ ਤੋੜਨ ਲਈ ਆਪਣਾ ਪੀਲਾ ਪੰਜਾ ਭੇਜ ਦਿੰਦੀ ਹੈ ਕਿ ਅਸੀਂ ਇੱਥੇ ਇੰਪਰੂਵਮੈਂਟ ਟਰਸਟ ਵੱਲੋਂ ਜਗ੍ਹਾ ਦਾ ਵਿਕਾਸ ਕਰਨਾ। ਤਾਂ ਪੰਜਾਬ ਦੀ ਸਰਕਾਰ ਜ਼ਹਿਰੀਲੀ ਸ਼ਰਾਬ ਦੇ ਅੱਡੇ ਬੰਦ ਕਰਨ 'ਚ ਫੇਲ ਹੋ ਗਈ। ਅਠਾਈ ਮੌਤਾਂ ਮਜੀਠੇ ਚ ਹੋਈਆਂ, ਤਿੰਨ ਲੁਧਿਆਣੇ ਚ ਹੋ ਗਈਆਂ, ਰੋਜ਼ ਚਿੱਟੇ ਨਾਲ ਮੌਤਾਂ ਹੋ ਰਹੀਆਂ। ਪਰਸੋਂ ਤੁਹਾਡੇ ਬਰਨਾਲੇ ਦੇ ਵਿੱਚ ਓਵਰਡੋਜ਼ ਨਾਲ ਮੌਤਾਂ ਹੋਈਆਂ, ਤਰਨ ਤਾਰਨ ਚ ਹੋਈਆਂ।
ਦਿੜ੍ਹਬੇ 'ਚ ਹੋਈ, ਰੋਜ਼ ਹੁੰਦੀਆਂ। ਇਹ ਤਾਂ ਉਹ ਜਿਹੜੀਆਂ ਮੀਡੀਆ ਮੀਡੀਆ ਤੱਕ ਪਹੁੰਚ ਜਾਂਦੀਆਂ। ਬਹੁਤ ਮਾਪੇ ਤਾਂ ਇਸ ਕਰਕੇ ਨਹੀਂ ਦੱਸਦੇ ਕਿ ਪਤਾ ਹੀ ਨਾ ਲੱਗੇ ਕਿਸੇ ਨੂੰ ਕਿ ਸਾਡਾ ਪੁੱਤ ਵੀ ਨਸ਼ੇ ਨਾਲ ਚਲਾ ਗਿਆ। ਇਹ ਇੱਕ ਕਲੰਕ ਸਮਝਿਆ ਜਾਂਦਾ ਹੈ ਸਮਾਜਿਕ ਤੌਰ ਤੇ। ਪਰ ਮੈਂ ਪੰਜਾਬੀਆਂ ਨੂੰ ਬੇਨਤੀ ਕਰਨੀ ਚਾਹੂੰਗਾ, ਮਾਪਿਆਂ ਨੂੰ ਕਹਿਣਾ ਚਾਹੂੰਗਾ, ਜਿਹੜੇ ਘਰ ਹੀ ਨਹੀਂ ਉਜਾੜ ਦਿੱਤੇ ਉਹਨਾਂ ਨੂੰ ਕਹਿਣਾ ਚਾਹੂੰਗਾ ਕਿ ਬੀਐਸਪੀ ਨੇ ਪੰਜਾਬ ਸੰਭਾਲੋ ਮੁਹਿੰਮ ਛੇੜੀ ਹੈ। ਆਓ ਬਹੁਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮੁਹਿੰਮ ਦਾ ਹਿੱਸਾ ਬਣੋ। ਅਸੀਂ ਪੰਜਾਬ 'ਚ ਧੀਆਂ ਦੇ ਸੁਹਾਗ, ਮਾਵਾਂ ਦੇ ਪੁੱਤ ਔਰ ਭੈਣਾਂ ਦੇ ਭਰਾ ਬਚਾਉਣ ਲਈ ਇਹ ਮੁਹਿੰਮ ਚਲਾਈ ਹੈ। ਛੁਪਾਓ ਨਾ, ਛੁਪਾਓਗੇ ਤਾਂ ਰੋਜ਼ ਜੀਓਗੇ, ਰੋਜ਼ ਮਰੋਗੇ। ਛੁਪਾਓ ਨਾ, ਇਹ ਤੁਹਾਡੀ ਕਮਜ਼ੋਰੀ ਨਹੀਂ, ਇਹ ਸਰਕਾਰ ਦੀ ਕਮਜ਼ੋਰੀ ਹੈ, ਕਿਉਂਕਿ ਸਰਕਾਰ ਸਪਲਾਈ ਚੇਨ ਨੂੰ ਤੋੜਨ 'ਚ ਫੇਲ ਹੋਈ ਹੈ। ਪੁਲਿਸ ਤੰਤਰ, ਡਰੱਗ ਮਾਫੀਆ ਔਰ ਪੋਲੀਟੀਸ਼ੀਅਨ ਦੇ ਗੱਠਜੋੜ ਨੂੰ ਤੋੜਨ 'ਚ ਫੇਲ ਹੋਈ ਹੈ ਸਰਕਾਰ। ਬੀਐਸਪੀ ਦੀ ਪੰਜਾਬ ਸੰਭਾਲੋ ਮੁਹਿੰਮ ਨੂੰ ਸਫਲ ਕਰੋ। ਬਹੁਜਨ ਸਮਾਜ ਪਾਰਟੀ ਇਸ ਗੱਠਜੋੜ ਨੂੰ ਤੋੜ ਕੇ ਪੰਜਾਬ ਨੂੰ ਇਸ ਉਜਾੜੇ ਚੋਂ, ਇਸ ਅੰਧਕਾਰ ਚੋਂ ਕੱਢ ਕੇ ਅਸੀਂ ਇੱਕ ਨਵੇਂ ਸਿਹਤਮੰਦ ਪੰਜਾਬ ਦੀ ਸਿਰਜਣਾ ਕਰਾਂਗੇ।
ਹਾਂਜੀ ਪ੍ਰਧਾਨ ਜੀ, ਜਿਸ ਤਰ੍ਹਾਂ ਤੁਸੀਂ ਵੀ ਪੰਜਾਬ ਸੰਭਾਲੋ ਮੁਹਿੰਮ ਚਲਾ ਰੱਖੀ ਹੈ, ਕੱਲ੍ਹ ਤੁਹਾਡਾ ਇੱਕ ਰੋਸ ਪ੍ਰਦਰਸ਼ਨ ਵੀ ਹੋਇਆ, ਸਕਸੈਸ ਰਿਹਾ, ਪਹਿਲਾਂ ਤਾਂ ਵਧਾਈਆਂ ਤੁਹਾਨੂੰ। ਸੋ ਤੁਸੀਂ ਇਹ ਮੁਹਿੰਮ ਚਲਾ ਰੱਖੀ ਹੈ, ਜੋ ਪੰਜਾਬ ਦੀ ਮੌਜੂਦਾ ਸਰਕਾਰ ਹੈ ਉਹਨਾਂ ਨੇ ਵੀ ਨਸ਼ਾ ਮੁਕਤੀ ਯਾਤਰਾ ਇੱਕ ਸ਼ੁਰੂ ਕੀਤੀ ਹੋਈ ਹੈ, ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਕਿਹਾ ਵੀ ਯਾਤਰਾ ਅਗਰ ਨਸ਼ਿਆਂ ਦਾ ਹੱਲ ਹੁੰਦੀ, ਪੰਜ ਦਿਨ ਪੰਜਾਬ ਦੇ ਗਵਰਨਰ ਸਾਹਿਬ ਤਰਨਤਾਰਨ, ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ ਜ਼ਿਲ੍ਹਿਆਂ ਦੀ ਯਾਤਰਾ ਚਾਰ ਪੰਜ ਦਿਨ ਨਹੀਂ ਕਰੇ। ਉਸ ਯਾਤਰਾ ਤੋਂ ਬਾਅਦ ਮਜੀਠਾ 'ਚ ਅਠਾਈ ਮੌਤਾਂ ਹੋਈਆਂ ਜ਼ਹਿਰੀਲੀ ਸ਼ਰਾਬ। ਲੁਧਿਆਣੇ ਦੇ ਵਿੱਚ ਕੇਜਰੀਵਾਲ ਔਰ ਭਗਵੰਤ ਮਾਨ ਜੀ ਨੇ ਯਾਤਰਾ ਕਰੀ, ਤਿੰਨ ਮੌਤਾਂ ਉੱਥੇ ਜ਼ਹਿਰੀਲੀ ਸ਼ਰਾਬ ਨਾਲ ਹੋਈਆਂ। ਮੈਂ ਕਿਹਾ ਇਹ ਤਾਂ ਸਿਰਫ ਪੰਜਾਬ ਦੇ ਲੋਕਾਂ ਦੀਆਂ ਅੱਖਾਂ ਵਿੱਚ ਘੱਟਾ ਪਾਉਣ ਲਈ ਹੈ ਯਾਤਰਾ, ਇਹ ਡਰੱਗ ਮਾਫੀਏ ਦੇ ਖਾਤਮੇ ਲਈ ਨਹੀਂ, ਇਹ ਡਰੱਗ ਕੰਟਰੋਲ ਕਰਨੇ ਲਈ ਨਹੀਂ, ਇਹ ਯਾਤਰਾ ਸਿਰਫ ਡੈਮੇਜ ਕੰਟਰੋਲ ਕਰਨੇ ਲਈ ਕੀਤੀ ਜਾ ਰਹੀ ਹੈ। ਸੋ ਬਹੁਜਨ ਸਮਾਜ ਪਾਰਟੀ ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹੁੰਦੀ ਹੈ ਕਿ ਤੁਸੀਂ ਜ਼ਿੰਮੇਵਾਰੀ ਚੁੱਕੀ ਸੀ ਕਿ ਅਸੀਂ ਤਿੰਨ ਮਹੀਨਿਆਂ 'ਚ ਡਰੱਗ ਦਾ ਖਾਤਮਾ ਕਰਾਂਗੇ, ਡਰੱਗ ਮਾਫੀਆ ਦਾ ਖਾਤਮਾ ਕਰਾਂਗੇ। ਤੁਸੀਂ ਫੇਲ ਹੋਏ, ਸਾਡੇ ਤਿੰਨ ਸਾਲ ਬੀਤਣ ਵਾਲੇ ਆ, ਤੁਸੀਂ ਬੁਰੀ ਤਰ੍ਹਾਂ ਅਸਫਲ ਹੋਏ। ਤੁਸੀਂ ਲੱਖਾਂ ਮਾਵਾਂ ਦੇ ਪੁੱਤ ਜੋ ਡਰੱਗ ਮਾਫੀਆ ਨੇ ਖਾਧੇ ਆ, ਤੁਸੀਂ ਉਹਦੇ ਲਈ ਜ਼ਿੰਮੇਵਾਰ ਆ। ਤੁਹਾਡੇ ਹੱਥ ਪੰਜਾਬ ਦੀ ਜਵਾਨੀ ਦੇ ਖੂਨ ਨਾਲ ਰੰਗੇ ਹੋਏ ਆ। ਪੰਜਾਬ ਤੁਹਾਨੂੰ ਕਿਸੇ ਕੀਮਤ ਤੇ ਮਾਫ ਨਹੀਂ ਕਰੇਗਾ।
ਹਾਂਜੀ ਪ੍ਰਧਾਨ ਜੀ, ਪੁੱਛਣਾ ਚਾਹਾਂਗਾ, ਜਿਸ ਤਰ੍ਹਾਂ ਤੁਹਾਡੀ ਪਾਰਟੀ ਬਹੁਤ ਵਧੀਆ ਕੰਮ ਕਰ ਰਹੀ ਹੈ, ਪਰ ਜੋ ਦੇਖਣ ਦੇ ਵਿੱਚ ਆਇਆ, ਜੋ ਯੂਥ ਹੈ, ਨੌਜਵਾਨ ਨੇ, ਉਹ ਤੁਹਾਡੀ ਪਾਰਟੀ ਦੇ ਵਿੱਚ ਬਹੁਤ ਘੱਟ ਦਿਖਾਈ ਦੇ ਰਹੇ ਨੇ। ਤੁਸੀਂ ਯੂਥ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਯੂਥ ਨੂੰ ਵੀ ਅਸੀਂ ਸੱਦਾ ਦਿੰਦੇ ਹਾਂ, ਯੂਥ ਨੂੰ ਜੋੜ ਵੀ ਰਹੇ ਹਾਂ, ਪਰ ਰਿਐਲਿਟੀ ਇਹ ਆ ਕਿ ਸਾਡਾ ਪੰਜਾਹ ਪਰਸੈਂਟ ਤੋਂ ਯੂਥ ਤਾਂ ਵਿਦੇਸ਼ਾਂ 'ਚ ਜਾ ਕੇ ਪਹੁੰਚ ਗਿਆ। ਪੰਜਾਹ ਪਰਸੈਂਟ ਤੋਂ ਜ਼ਿਆਦਾ ਯੂਥ, ਹਜ਼ਾਰਾਂ ਕਰੋੜ ਰੁਪਇਆ ਪੰਜਾਬ ਦਾ ਵਿਦੇਸ਼ਾਂ ਦੀ ਯੂਨੀਵਰਸਿਟੀਆਂ 'ਚ ਦੇ ਕੇ ਪੰਜਾਬ ਦੀ ਧਰਤੀ ਛੱਡ ਚੁੱਕਾ। ਮੈਂ ਤਾਂ ਬਾਰ-ਬਾਰ ਕਹਿੰਦਾ ਕਿ ਕਿਸੇ ਸਟੇਟ, ਨੇਸ਼ਨ, ਕੌਮ ਦੀ ਪੂੰਜੀ ਧਨ, ਧਰਤੀ, ਕੋਠੀਆਂ, ਗੱਡੀਆਂ, ਜ਼ਮੀਨਾਂ ਨਹੀਂ ਹੁੰਦੀ, ਜਵਾਨੀ ਹੁੰਦੀ। ਤੇ ਸਾਡੀ ਤਾਂ ਜਵਾਨੀ ਇਹਨਾਂ ਨੇ ਉਜਾੜ ਦਿੱਤੀ। ਔਰ ਬਾਕੀ ਜਿਹੜੇ ਨੌਜਵਾਨ ਇੱਥੇ ਹੈ, ਉਹ ਬਹੁਤ ਚੁਣੌਤੀਆਂ 'ਚ ਫਸੇ ਹੋਏ, ਕੁਝ ਬੇਰੁਜ਼ਗਾਰੀ ਨਾਲ ਜੂਝ ਰਹੇ ਹੈ, ਕੁਝ ਡਰੱਗ ਮਾਫੀਏ ਦੇ ਚੱਕਰਵਿਊ 'ਚ ਫਸ ਗਏ ਆ, ਕੁਝ ਇਹਨਾਂ ਨੇ ਨਕਲੀ ਨਕਲੀ ਸਮਗਲਰ ਬਣਾ ਕੇ ਜੇਲ੍ਹਾਂ ਵਿੱਚ ਭੇਜ ਦਿੱਤੇ ਆ। ਕਦੇ ਤੁਸੀਂ ਸੋਚਦੇ ਕਿ ਬਾਰਾਂ ਹਜ਼ਾਰ ਸਮਗਲਰ ਕਿਸੇ ਸਟੇਟ 'ਚ ਹੋਊਗਾ? ਮੈਂ ਕੱਲ ਹੁਸ਼ਿਆਰਪੁਰ ਦੀਆਂ ਦੋ ਖਬਰਾਂ ਪੜ੍ਹੀਆਂ, ਅਖਬਾਰ 'ਚ ਲੱਗੀਆਂ। ਮੈਂ ਹੈਰਾਨ ਹਾਂ ਕਿ ਪੁਲਿਸ ਵੀ ਖਬਰ ਬਣਾ ਰਹੀ ਹੈ ਕਿ ਜੀ ਅਸੀਂ ਇੱਕ ਨੌਜਵਾਨ ਫੜਿਆ, ਉਹ ਚੋਅ ਦੇ ਵਿੱਚ ਬੈਠਾ ਕੋਈ ਨਸ਼ਾ ਕਰ ਰਿਹਾ ਸੀ। ਅਬ ਨਸ਼ਾ ਕਰਨ ਵਾਲੇ ਨੂੰ ਕੇਸ ਦਰਜ ਕਰਕੇ ਜੇਲ੍ਹ ਭੇਜਿਆ ਜਾ ਰਿਹਾ। ਦੋ ਨੌਜਵਾਨ ਜਿਨ੍ਹਾਂ ਨੂੰ ਨਸ਼ਾ ਕਰਦੇ ਦਿਖਾਇਆ, ਵੇਚਦੇ ਨਹੀਂ, ਇਹਨਾਂ ਦੀ ਆਪਣੀ ਸਟੇਟਮੈਂਟ। ਸੋ ਬਾਰਾਂ ਹਜ਼ਾਰ ਨਸ਼ਾ ਕਰਨ ਵਾਲੇ ਜਿਹੜੇ ਡੀ ਐਡਿਕਸ਼ਨ ਸੈਂਟਰ 'ਚ ਭੇਜਣੇ ਸੀ, ਕਿਉਂਕਿ ਪੰਜਾਬ ਸਰਕਾਰ ਕੋਲ ਡੀ ਐਡਿਕਸ਼ਨ ਸੈਂਟਰ ਨਹੀਂ ਤਿਆਰ ਸੀ, ਇਸ ਕਰਕੇ ਜਿਨ੍ਹਾਂ ਦਾ ਇਲਾਜ ਨਸ਼ਾ ਛੁਡਾਊ ਕੇਂਦਰਾਂ 'ਚ ਹੋਣਾ ਸੀ, ਜਿਨ੍ਹਾਂ ਨੂੰ ਰੀਹੈਬਿਲਿਟੇਸ਼ਨ ਸੈਂਟਰਾਂ ਤੇ ਭੇਜਣਾ ਸੀ, ਉਹਨਾਂ ਨੂੰ ਜੇਲ੍ਹਾਂ ਵਿੱਚ ਭੇਜ ਦਿੱਤਾ ਗਿਆ। ਇਹ ਵੀ ਇੱਕ ਉਤਪੀੜਨ ਹੈ। ਬੜਾ ਸਮਗਲਰ ਅਜੇ ਤੱਕ ਜੇਲ੍ਹਾਂ ਤੋਂ ਬਾਹਰ ਹੈ। ਸਰਕਾਰ ਪੁਲਿਸ ਦੀਆਂ ਜੜ੍ਹਾਂ ਜਿੱਥੋਂ ਜੇਲ੍ਹਾਂ ਵਿੱਚ ਵੀ ਨਸ਼ਾ ਵੰਡਿਆ ਜਾ ਰਿਹਾ, ਉੱਥੇ ਹੱਥ ਪਾਉਣ ਤੋਂ ਡਰ ਰਹੀ ਹੈ। ਪੋਲੀਟੀਸ਼ੀਅਨ ਜਿਹੜੇ ਡਰੱਗ ਮਾਫੀਏ ਤੋਂ ਪੈਸਾ ਲੈ ਕੇ ਆਪਣੀ ਰਾਜਨੀਤੀ ਚਲਾਉਂਦੇ, ਵੋਟਾਂ ਦਾ ਵਪਾਰ ਕਰਦੇ, ਉਹਨੂੰ ਹੱਥ ਪਾਉਣ ਤੋਂ ਫੜ ਰਹੀ ਹੈ, ਡਰ ਰਹੀ ਹੈ। ਇਸ ਕਰਕੇ ਮੈਂ ਕਹਿਣਾ ਚਾਹੁੰਦਾ, ਇਹ ਸਿਰਫ ਬੇਰੁਜ਼ਗਾਰ ਨੌਜਵਾਨਾਂ ਨੂੰ ਕੁੱਟਣ ਤੇ ਜ਼ੋਰ ਦਿੱਤਾ ਹੈ, ਇਹਨੇ ਕਿਰਤੀ ਕਾਮੇ ਕੁੱਟਣ ਤੇ ਜ਼ੋਰ ਦਿੱਤਾ ਹੈ, ਇਹ ਕਿਸਾਨਾਂ ਨੂੰ ਕੁੱਟਣ ਤੇ ਲੱਗੇ ਹੋਏ ਆ, ਵਪਾਰੀ ਜੇ ਕੋਈ ਆਪਣੇ ਹੱਕ ਦੀ ਗੱਲ ਕਰਦਾ ਉਹਨੂੰ ਕੁੱਟਣ ਤੇ ਲੱਗੇ ਹੋਏ ਆ, ਧਰਨਿਆਂ ਤੇ ਬੈਨ ਲਗਾਉਣ ਲਈ ਲੱਗੇ ਹੋਏ ਆ। ਤੁਸੀਂ ਦੇਖੋ ਤਾਂ ਸਹੀ, ਜੇ ਕਿਤੇ ਮਜ਼ਦੂਰ, ਗਰੀਬ, ਕਿਸਾਨ ਭੈਣਾਂ ਸਾਡੀਆਂ ਔਰਤਾਂ ਕਹਿੰਦੀਆਂ ਇੱਥੇ ਸ਼ਰਾਬ ਦਾ ਠੇਕਾ ਨਹੀਂ ਹੋਣਾ ਚਾਹੀਦਾ, ਭਗਵੰਤ ਮਾਨ ਦੀ ਮੱਤ ਕਿੱਦਾਂ ਮਾਰੀ ਗਈ ਹੈ? ਇਹ ਉੱਥੇ ਠੇਕੇਦਾਰਾਂ ਨਾਲ ਖੜ ਜਾਂਦਾ ਤੇ ਔਰਤਾਂ ਨੂੰ ਕੁੱਟਣ ਲੱਗ ਜਾਂਦੇ, ਜੇਲ੍ਹਾਂ ਭੇਜਣ ਲੱਗ ਜਾਂਦੇ।
ਹਰ ਜਗ੍ਹਾ ਇੱਥੇ ਰਾਜੇ ਨਾਲ ਖੜ ਗਿਆ, ਨਿਰਧਨਾਂ ਨੂੰ ਕੁੱਟਣ ਲੱਗ ਗਏ, ਗਰੀਬਾਂ ਨੂੰ ਕੁੱਟਣ ਲੱਗ ਗਏ। ਸੋ ਇਹ ਜ਼ਬਰ ਜਿਹੜਾ ਆ, ਇਹ ਤਾਨਾਸ਼ਾਹੀ ਦਾ ਰਵੱਈਆ ਜਿਹੜਾ ਆ, ਇਹ ਪੁਲਿਸ ਤੰਤਰ ਨੂੰ ਇੰਪੋਜ਼ ਕਰਨ ਦਾ ਰਵੱਈਆ ਜਿਹੜਾ ਆ, ਇਹਨੂੰ ਬੀਐਸਪੀ ਰੱਦ ਕਰਦੀ ਆ ਔਰ ਆਉਣ ਵਾਲੇ ਸਮੇਂ 'ਚ ਪੰਜਾਬ ਸਰਕਾਰ ਨੂੰ ਇਹਦੇ ਸਿੱਟੇ ਭੁਗਤਣੇ ਪੈਣਗੇ। ਪੰਜਾਬੀਆਂ ਨੂੰ ਮੈਂ ਫਿਰ ਸੱਦਾ ਦਿੰਦਾ ਕਿ ਆਓ, ਇੱਕੋ ਹੀ ਰਾਜਨੀਤਿਕ ਦਲ ਹੈ ਜਿਹੜਾ ਪੰਜਾਬ ਦੀ ਜਵਾਨੀ ਬਚਾਉਣ ਲਈ, ਪੰਜਾਬ ਦੀ ਕਿਸਾਨੀ ਬਚਾਉਣ ਲਈ, ਪੰਜਾਬ ਦੇ ਕਿਰਤੀਆਂ ਨਾਲ, ਕਾਮਿਆਂ ਨਾਲ, ਮਜ਼ਲੂਮਾਂ ਨਾਲ ਖੜਿਆ, ਬੇਰੁਜ਼ਗਾਰ ਨੌਜਵਾਨਾਂ ਨਾਲ ਖੜਿਆ। ਆਓ ਆਪਾਂ ਅਠੱਤਰ ਸਾਲ ਜਿਨ੍ਹਾਂ ਨੂੰ ਅਜਮਾਇਆ, ਉਹਨਾਂ ਨੇ ਪੰਜਾਬ ਬਰਬਾਦ ਕੀਤਾ, ਤਬਾਹ ਕੀਤਾ। ਆਓ ਆਪਾਂ ਇਹਨਾਂ ਨੂੰ ਰੱਦ ਕਰੀਏ, ਅਠੱਤਰ ਸਾਲ ਦੇ ਹਾਕਮਾਂ ਨੂੰ। ਇੱਕ ਮੌਕਾ ਬਹੁਜਨ ਸਮਾਜ ਪਾਰਟੀ ਨੂੰ ਦੇਣ ਦਾ ਮਨ ਬਣਾਈਏ ਔਰ ਆਉਣ ਵਾਲੇ ਸਮੇਂ 'ਚ ਬੀਐਸਪੀ ਨੂੰ ਮੌਕਾ ਦੇ ਕੇ ਪੰਜਾਬ ਦੇ ਸਾਹਮਣੇ ਜਿਹੜੀਆਂ ਚੁਣੌਤੀਆਂ, ਉਹਨਾਂ ਚੁਣੌਤੀਆਂ ਚੋਂ ਪੰਜਾਬ ਨੂੰ ਕੱਢਣ ਦੇ ਵਿੱਚ ਪੰਜਾਬੀ ਸਹਿਯੋਗ ਕਰਨ, ਬੀਐਸਪੀ ਦੀ ਪੰਜਾਬ ਸੰਭਾਲੋ ਮੁਹਿੰਮ ਨੂੰ ਸਫਲ ਕਰਨ, ਇਹੀ ਮੇਰੀ ਅਪੀਲ।
ਬਹੁਤ ਬਹੁਤ ਧੰਨਵਾਦ ਜੀ ਪ੍ਰਧਾਨ ਜੀ। ਸੋ ਇਹ ਸਨ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਸੂਬਾ ਪ੍ਰਧਾਨ ਡਾਕਟਰ ਅਵਤਾਰ ਸਿੰਘ ਜੀ ਕਰੀਮਪੁਰੀ ਸਾਹਿਬ। ਗੱਲਬਾਤ ਕਰਕੇ ਬਹੁਤ ਚੰਗਾ ਲੱਗਿਆ। ਸੋ ਤੁਸੀਂ ਸਾਡੇ ਨਾਲ ਬਣੇ ਰਹੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ। ਜੈ ਭੀਮ, ਜੈ ਭਾਰਤ।